ਅਮਰੀਕਾ ਵੱਲੋਂ ਇਰਾਨ 'ਚ Colour Revolution ਕਰਾਉਣ ਦੀਆਂ ਚਰਚਾਵਾਂ ਹੋ ਰਹੀਆਂ ਨੇ। ਅਮਰੀਕਾ ਅਰਬ ਮੁਲਕਾਂ 'ਚ ਪਹਿਲਾਂ ਵੀ ਕਈ ਅਜਿਹੇ ਤਜਰਬੇ ਕਰ ਚੁੱਕਿਆ ਹੈ ਜਿੱਥੇ ਸੱਤਾ ਪਰਿਵਰਤਨ ਅਮਰੀਕਾ ਵੱਲੋਂ ਕਰਵਾਏ ਗਏ। ਵੈਨਜ਼ੂਏਲਾ ਤੋਂ ਬਾਅਦ ਰੂਸ ਤੇ ਚੀਨ ਕੋਈ ਵੀ ਅਜਿਹਾ ਰਿਸਕ ਨਹੀਂ ਲੈਣਾ ਚਾਹੁੰਦੇ ਕਿ ਅਮਰੀਕਾ ਕਿਤੇ ਵੀ ਜਾ ਕੇ ਡਾਇਰੈਕਟ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਚਲਾਵੇ। ਅਮਰੀਕਾ ਇਜ਼ਰਾਈਲ ਐਕਸਪੈਰੀਮੈਂਟ ਕਰ ਰਹੇ ਨੇ, ਹਲੇ ਉਹਨਾਂ ਨੇ ਇਰਾਨ 'ਚ ਸੱਤਾ ਤਬਦੀਲੀ ਦੀ ਗੱਲ ਰੋਕੀ ਨਹੀਂ ਹੈ। ਅਮਰੀਕਾ ਤੇ ਇਜ਼ਰਾਈਲ ਵੱਲੋਂ ਖੁੱਲ੍ਹੇਆਮ ਪ੍ਰਦਰਸ਼ਨਕਾਰੀਆਂ ਨੂੰ ਭੜਕਾਇਆ ਜਾਣ ਲੱਗਿਆ। ਇਜ਼ਰਾਈਲੀ ਜਾਸੂਸੀ ਏਜੰਸੀ ਮੋਸਾਦ ਨੇ ਤਾਂ ਸਟੇਟਸ ਪਾ ਦਿੱਤਾ ਸੀ ਕਿ ਉਹਦੇ ਏਜੰਟ ਜ਼ਮੀਨੀ ਪੱਧਰ ਤੇ ਲੱਗੇ ਹੋਏ ਨੇ ਤੇ ਪ੍ਰਦਰਸ਼ਨ ਕਰਵਾ ਰਹੇ ਨੇ। ਇਰਾਨ ਦੇ ਵਿਦੇਸ਼ ਮੰਤਰੀ ਅਤੇ ਹੋਰ ਆਗੂਆਂ ਨੇ ਦੁਨੀਆ ਜਾਂ ਅਮਰੀਕਾ ਨੂੰ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ, ਇਰਾਨ ਜੰਗ ਲਈ ਵੀ ਤਿਆਰ ਹੈ। ਇਸ ਪੂਰੇ ਮਸਲੇ 'ਚ ਰੂਸ ਅਤੇ ਚੀਨ ਨੇ ਇਰਾਨ ਦੀ ਅੰਦਰ ਖਾਤੇ ਵੱਡੇ ਪੱਧਰ ਤੇ ਮਦਦ ਕੀਤੀ ਹੈ। ਰਿਆਲ 'ਚ ਇਤਿਹਾਸਕ ਗਿਰਾਵਟ ਦੇਖੀ ਗਈ, ਇੱਕ ਡਾਲਰ ਦੀ ਕੀਮਤ ਚੌਦਾਂ ਲੱਖ ਰਿਆਲ ਤੋਂ ਉੱਪਰ ਚਲੀ ਗਈ। ਐਲੋਨ ਮਸਕ ਨੇ ਵੀ ਆਪਣੇ ਸੈਟੇਲਾਈਟ ਇੰਟਰਨੈਟ ਸਟਾਰਲਿੰਕ ਨੂੰ ਇਰਾਨ 'ਚ ਮੁਫਤ ਕਰ ਦਿੱਤਾ ਸੀ। ਇਰਾਨ ਨੇ ਇਸ ਦੇ ਜਵਾਬ 'ਚ ਫੌਜੀ ਪੱਧਰ ਦੀਆਂ ਜੈਮਿੰਗ ਤਕਨੀਕਾਂ ਦੀ ਵਰਤੋਂ ਕਰਕੇ ਸਟਾਰਲਿੰਕ ਟ੍ਰੈਫਿਕ ਦਾ ਅੱਸੀ ਫੀਸਦੀ ਤੋਂ ਵੱਧ ਹਿੱਸਾ ਪ੍ਰਭਾਵਿਤ ਕੀਤਾ। ਸਰਕਾਰੀ ਕਾਰਵਾਈਆਂ 'ਚੋਂ ਮਾਰੇ ਗਏ ਲੋਕਾਂ ਦੀ ਗਿਣਤੀ ਪੰਜ ਸੌ ਤੋਂ ਦੋ ਹਜ਼ਾਰ ਦੱਸੀ ਜਾ ਰਹੀ ਹੈ। ਟਰੰਪ ਪ੍ਰਸ਼ਾਸਨ ਅਤੇ ਇਜ਼ਰਾਈਲ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਇਹ ਸਪਸ਼ਟ ਪਤਾ ਲੱਗਦਾ ਹੈ ਕਿ ਇਰਾਨ ਉੱਤੇ ਦਬਾਅ ਘੱਟ ਹੋਣ ਦੀ ਥਾਂ ਵੱਧਦੇ ਰਹਿਣ ਦੀ ਸੰਭਾਵਨਾ ਜ਼ਿਆਦਾ ਹੈ। ਆਇਤੁੱਲਾ ਖਮੇਨੀ ਨੂੰ ਦੇਖੀਏ, ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਦਬਾਅ ਇਹ ਹੈ ਕਿ ਉਹ ਆਪਣੇ ਦੇਸ਼ 'ਚ ਆਪਣੇ ਆਪ ਨੂੰ ਮੁੜ ਸਥਾਪਿਤ ਕਿਵੇਂ ਕਰਨ। ਇਹ ਸਮਝਣਾ ਵੀ ਜ਼ਰੂਰੀ ਹੈ ਕਿ ਸਰਕਾਰ ਵਿਰੋਧੀ ਪ੍ਰਦਰਸ਼ਨ ਪਹਿਲਾਂ ਦੇ ਪ੍ਰਦਰਸ਼ਨਾਂ ਵਾਂਗ ਇਸ ਵਾਰ ਵੀ ਫੇਲ ਕਿਉਂ ਹੋਏ। Panjab Chintan ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਅੱਜ ਫੇਰ ਗੱਲ ਕਰਦੇ ਹਾਂ ਜੀਓਪੋਲਿਟਿਕਸ ਦੀ। ਇਰਾਨ 'ਚ ਹੋ ਰਹੇ ਵਿਰੋਧ ਪ੍ਰਦਰਸ਼ਨਾਂ ਨੇ ਇੱਕ ਵਾਰ ਫੇਰ ਜੀਓਪੋਲਿਟਿਕਸ 'ਚ ਹਲਚਲ ਤੇਜ਼ ਕਰ ਦਿੱਤੀ ਹੈ। ਅਮਰੀਕਾ ਵੱਲੋਂ ਇਰਾਨ 'ਚ Colour Revolution ਕਰਾਉਣ ਦੀਆਂ ਚਰਚਾਵਾਂ ਹੋ ਰਹੀਆਂ ਨੇ, ਕਿਉਂਕਿ ਅਮਰੀਕਾ ਅਰਬ ਮੁਲਕਾਂ 'ਚ ਪਹਿਲਾਂ ਵੀ ਕਈ ਅਜਿਹੇ ਤਜਰਬੇ ਕਰ ਚੁੱਕਿਆ ਹੈ ਜਿੱਥੇ ਸੱਤਾ ਪਰਿਵਰਤਨ ਅਮਰੀਕਾ ਵੱਲੋਂ ਕਰਵਾਏ ਗਏ। ਫਿਲਹਾਲ ਇਹ ਲੱਗ ਰਿਹਾ ਕਿ ਇਰਾਨ ਉੱਤੇ ਅਮਰੀਕੀ ਹਮਲੇ ਦਾ ਖਤਰਾ ਟਲ ਗਿਆ। ਇਰਾਨ ਦੇ ਹਵਾਈ ਖੇਤਰਾਂ ਨੂੰ ਮੁੜ ਤੋਂ ਖੋਲ੍ਹ ਦਿੱਤਾ ਗਿਆ, ਜਿਨ੍ਹਾਂ ਨੂੰ ਇੱਕ ਜਨਵਰੀ ਤੋਂ ਬੰਦ ਕਰ ਦਿੱਤਾ ਗਿਆ ਸੀ। ਅਮਰੀਕੀ ਅਖਬਾਰ ਵਾਸ਼ਿੰਗਟਨ ਪੋਸਟ ਨੇ ਦੱਸਿਆ ਕਿ ਰੂਸ ਦੀ ਵਿਚੋਲਗੀ ਨਾਲ ਇਰਾਨ ਅਤੇ ਇਜ਼ਰਾਈਲ ਨੇ ਇੱਕ ਦੂਜੇ ਤੇ ਹਮਲੇ ਨਾ ਕਰਨ ਦਾ ਭਰੋਸਾ ਜਤਾਇਆ, ਪਰ ਇਸ ਦਾ ਇਹ ਮਤਲਬ ਬਿਲਕੁਲ ਵੀ ਨਹੀਂ ਹੈ ਕਿ ਅੱਗੇ ਤੋਂ ਕੋਈ ਹਮਲਿਆਂ ਜਾਂ ਗੰਭੀਰ ਜੰਗ ਦਾ ਖਤਰਾ ਟਲ ਗਿਆ ਜਾਂ ਅੱਗੇ ਜੰਗ ਨਹੀਂ ਹੋਏਗੀ, ਅੱਗੇ ਇੱਕ ਦੂਜੇ ਤੇ ਹਮਲੇ ਨਹੀਂ ਹੋਣਗੇ। ਇਰਾਨ ਦੇ ਅੰਦਰ ਹੁਣ ਸ਼ਾਂਤੀ ਹੈ। ਸਾਲ ਉੱਨੀ ਸੌ ਉਨਾਨਵੇਂ 'ਚ ਆਇਤੁੱਲਾ ਖਮੇਨੀ ਦੀ ਅਗਵਾਈ 'ਚ ਹੋਈ ਇਸਲਾਮਿਕ ਕ੍ਰਾਂਤੀ ਤੋਂ ਬਾਅਦ ਇਰਾਨ 'ਚ ਸਮੇਂ-ਸਮੇਂ ਤੇ ਵਿਰੋਧ ਪ੍ਰਦਰਸ਼ਨ ਹੁੰਦੇ ਰਹੇ ਨੇ। ਆਮ ਤੌਰ ਤੇ ਸਰਕਾਰ ਵਿਰੋਧੀ ਇਹ ਵਿਰੋਧ ਪ੍ਰਦਰਸ਼ਨ ਸ਼ਾਂਤਮਈ ਰਹੇ ਨੇ। ਹੁਣ ਜੋ ਅਠਾਈ ਦਸੰਬਰ ਨੂੰ ਵਿਰੋਧ ਸ਼ੁਰੂ ਹੋਏ, ਉਹ ਪਹਿਲਾਂ ਸ਼ਾਂਤਮਈ ਸੀ। ਉਹਨਾਂ ਦੀ ਮੰਗ ਸੀ ਕਿ ਸਰਕਾਰ ਕਮਜ਼ੋਰ ਆਰਥਿਕਤਾ ਤੇ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਇਰਾਨੀ ਕਰੰਸੀ ਰਿਆਲ 'ਚ ਸੁਧਾਰ ਕਰੇ। ਉਹਨਾਂ ਪ੍ਰਦਰਸ਼ਨਾਂ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੇ ਭਰੋਸਾ ਦਿਵਾਇਆ ਸੀ ਕਿ ਸਰਕਾਰ ਕੋਈ ਅੱਗੇ ਠੋਸ ਕਦਮ ਚੁੱਕੇਗੀ, ਪਰ ਇਸ ਸਾਲ ਦੇ ਸ਼ੁਰੂ ਹੁੰਦੇ ਹੀ ਪ੍ਰਦਰਸ਼ਨ ਹੋਰ ਤਿੱਖੇ ਅਤੇ ਹਿੰਸਕ ਹੋਣ ਲੱਗੇ। ਅਮਰੀਕਾ ਤੇ ਇਜ਼ਰਾਈਲ ਵੱਲੋਂ ਖੁੱਲ੍ਹੇਆਮ ਪ੍ਰਦਰਸ਼ਨਕਾਰੀਆਂ ਨੂੰ ਭੜਕਾਇਆ ਜਾਣ ਲੱਗਿਆ। ਇਜ਼ਰਾਈਲੀ ਜਾਸੂਸੀ ਏਜੰਸੀ ਮੁਸਾਦ ਨੇ ਤਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਟੇਟਸ ਪਾ ਦਿੱਤਾ ਸੀ ਕਿ ਉਹਦੇ ਏਜੰਟ ਜ਼ਮੀਨੀ ਪੱਧਰ ਤੇ ਲੱਗੇ ਹੋਏ ਨੇ ਤੇ ਜ਼ਮੀਨੀ ਪੱਧਰ ਤੇ ਪ੍ਰਦਰਸ਼ਨ ਕਰਵਾ ਰਹੇ ਨੇ। ਇਜ਼ਰਾਈਲੀ ਮੀਡੀਆ ਨੇ ਵੀ ਵਾਰ-ਵਾਰ ਕਿਹਾ ਕਿ ਬਾਹਰਲੀਆਂ ਤਾਕਤਾਂ ਪ੍ਰਦਰਸ਼ਨਕਾਰੀਆਂ ਨੂੰ ਹਥਿਆਰ ਤੱਕ ਦੇ ਰਹੀਆਂ ਨੇ। ਅਮਰੀਕਾ 'ਚ ਰਹਿ ਰਹੇ ਇਰਾਨ ਦੇ ਪੁਰਾਣੇ ਰਾਜੇ ਦੇ ਮੁੰਡੇ ਰਜ਼ਾ ਪਹਿਲਵੀ ਨੇ ਵੀ ਪ੍ਰਦਰਸ਼ਨਕਾਰੀਆਂ ਨੂੰ ਵਿਰੋਧ ਕਰਦੇ ਰਹਿਣ ਲਈ ਅਤੇ ਸਰਕਾਰੀ ਦਫ਼ਤਰਾਂ ਨੂੰ ਨਿਸ਼ਾਨਾ ਬਣਾਉਣ ਦੀ ਅਪੀਲ ਕੀਤੀ ਸੀ। ਐਲੋਨ ਮਸਕ ਨੇ ਵੀ ਆਪਣੇ ਸੈਟੇਲਾਈਟ ਇੰਟਰਨੈਟ ਸਟਾਰਲਿੰਕ ਨੂੰ ਇਰਾਨ 'ਚ ਮੁਫਤ ਕਰ ਦਿੱਤਾ ਸੀ। ਇਰਾਨ 'ਚ ਲਿਆਂਦਾ ਗਿਆ ਸਟਾਰਲਿੰਕ ਦਾ ਸਾਜ਼ੋ ਸਮਾਨ ਵੱਡੀ ਗਿਣਤੀ 'ਚ ਫੜਿਆ ਗਿਆ। ਇਰਾਨ 'ਚ ਸਰਕਾਰ ਦੁਆਰਾ ਸਟਾਰਲਿੰਕ ਨੂੰ ਅਜੇ ਇਜਾਜ਼ਤ ਨਹੀਂ ਦਿੱਤੀ ਗਈ ਹੈ। ਇਹਦੇ ਨਾਲ ਹੀ ਕਈ ਮੁਲਕਾਂ 'ਚ ਇਰਾਨੀ ਸਰਕਾਰ ਅਤੇ ਉਸ ਦੇ ਮੁਖੀ ਅਯਾਤੁੱਲਾ ਖਮੇਨੀ ਦੇ ਖਿਲਾਫ ਵੱਡੇ ਪ੍ਰਦਰਸ਼ਨ ਹੋਏ, ਪਰ ਦੂਜੇ ਪਾਸੇ ਜਿਵੇਂ ਹੀ ਇਰਾਨ 'ਚ ਪ੍ਰਦਰਸ਼ਨਕਾਰੀ ਹਿੰਸਕ ਹੋਏ ਤਾਂ ਸਰਕਾਰ ਨੇ ਸੁਰੱਖਿਆ ਵੱਡੇ ਪੱਧਰ ਤੇ ਵਧਾ ਦਿੱਤੀ ਸੀ ਤੇ ਵੱਡੇ ਪੱਧਰ ਤੇ ਇਰਾਨੀ ਸਰਕਾਰ ਨੇ ਸਖਤੀ ਕੀਤੀ। ਇਸ ਦੇ ਨਾਲ ਹੀ ਸਰਕਾਰ ਦੇ ਸਮਰਥਕ ਵੀ ਵੱਡੇ ਪੱਧਰ ਤੇ ਸੜਕਾਂ ਤੇ ਉਤਰਨ ਲੱਗੇ। ਇਰਾਨੀ ਸਰਕਾਰ ਦਾ ਕਹਿਣਾ ਕਿ ਹਿੰਸਕ ਪ੍ਰਦਰਸ਼ਨਕਾਰੀਆਂ ਨੇ ਇੱਕ ਸੌ ਛੇ ਸੁਰੱਖਿਆ ਕਰਮੀਆਂ ਅਤੇ ਕਈ ਨਿਰਦੋਸ਼ ਲੋਕਾਂ ਨੂੰ ਕਤਲ ਕੀਤਾ। ਵੱਖ-ਵੱਖ ਰਿਪੋਰਟਾਂ 'ਚ ਸਰਕਾਰੀ ਕਾਰਵਾਈਆਂ 'ਚੋਂ ਮਾਰੇ ਗਏ ਲੋਕਾਂ ਦੀ ਗਿਣਤੀ ਪੰਜ ਸੌ ਤੋਂ ਦੋ ਹਜ਼ਾਰ ਦੱਸੀ ਜਾ ਰਹੀ ਹੈ। ਯੂਐਨ ਕੋਈ ਹੋਰ ਡਾਟਾ ਦੇ ਰਹੀ ਹੈ, ਅਮਰੀਕਾ ਕੋਈ ਹੋਰ ਡਾਟਾ ਦੇ ਰਿਹਾ। ਬਹੁਤ ਸਾਰੇ ਡਾਟੇ ਆਏ ਨੇ, ਪਰ ਪੰਜ ਸੌ ਤੋਂ ਦੋ ਹਜ਼ਾਰ ਲੋਕਾਂ ਦੇ ਮਰਨ ਦੀ ਗੱਲ ਕਹੀ ਜਾ ਰਹੀ ਹੈ। ਦਰਅਸਲ ਅਜਿਹੇ 'ਚ ਇਹ ਸਮਝਣਾ ਵੀ ਜ਼ਰੂਰੀ ਹੈ ਕਿ ਸਰਕਾਰ ਵਿਰੋਧੀ ਪ੍ਰਦਰਸ਼ਨ ਪਹਿਲਾਂ ਦੇ ਪ੍ਰਦਰਸ਼ਨਾਂ ਵਾਂਗ ਇਸ ਵਾਰ ਵੀ ਫੇਲ ਕਿਉਂ ਹੋਏ। ਮੌਜੂਦਾ ਘਟਨਾਵਾਂ ਸਿਰਫ ਪ੍ਰਦਰਸ਼ਨ ਨਹੀਂ ਸੀ, ਬਲਕਿ ਇਹਨਾਂ ਵਿੱਚ ਆਰਥਿਕ ਪ੍ਰਬੰਧ ਦੇ ਫੇਲ ਹੋਣ, ਬਾਹਰ ਤੋਂ ਚਲਾਈ ਜਾ ਰਹੀ ਸੱਤਾ ਤਬਦੀਲੀ ਮੁਹਿੰਮ ਅਤੇ ਇੱਕ ਮਹੱਤਵਪੂਰਨ ਇਨਫੋਰਮੇਸ਼ਨ ਵਾਰ ਦਾ ਇੱਕ ਬਹੁ ਪੱਧਰ ਦਾ ਟਕਰਾਅ ਸੀ। ਇਰਾਨ ਦੇ ਅਰਥਚਾਰੇ ਤੇ ਦੋ ਹਜ਼ਾਰ ਪੱਚੀ ਦੇ ਦੌਰਾਨ ਲਗਾਤਾਰ ਦਬਾਅ ਸੀ, ਜਿਸ 'ਚ ਤੇਜ਼ ਮਹਿੰਗਾਈ, ਕਰੰਸੀ ਲਈ ਸੰਕਟ ਅਤੇ ਬਾਜ਼ਾਰ ਵਿੱਚ ਡੂੰਘੀ ਅਨਿਸ਼ਚਿਤਤਾ ਸ਼ਾਮਲ ਸੀ। ਅਠਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਿਆਲ 'ਚ ਇਤਿਹਾਸਕ ਗਿਰਾਵਟ ਦੇਖੀ ਗਈ ਜਦੋਂ ਸੰਕਟ ਵੱਡੇ ਪੱਧਰ ਤੇ ਖੁੱਲ੍ਹ ਕੇ ਸਾਹਮਣੇ ਆ ਗਿਆ। ਉਦੋਂ ਜਦੋਂ ਬਾਜ਼ਾਰ ਖੁੱਲ੍ਹੇ ਤਾਂ ਇੱਕ ਡਾਲਰ ਦੀ ਕੀਮਤ ਚੌਦਾਂ ਲੱਖ ਰਿਆਲ ਤੋਂ ਉੱਪਰ ਚਲੀ ਗਈ। ਇਹਨਾਂ ਹਾਲਾਤਾਂ 'ਚ ਦੁਕਾਨਦਾਰਾਂ, ਖਾਸ ਕਰਕੇ ਇਲੈਕਟ੍ਰੋਨਿਕਸ, ਮੋਬਾਈਲ ਫੋਨ ਬਾਜ਼ਾਰਾਂ ਅਤੇ ਤਹਿਰਾਨ ਦੇ ਗ੍ਰੈਂਡ ਬਾਜ਼ਾਰਾਂ ਤੇ ਵਪਾਰੀਆਂ ਨੇ ਤੇਜ਼ ਅਸਥਿਰਤਾ ਕਰਕੇ ਦੁਕਾਨਾਂ ਬੰਦ ਕਰ ਦਿੱਤੀਆਂ, ਜਿਸ ਨਾਲ ਆਰਥਿਕ ਰੋਸ ਖੁੱਲ੍ਹੇ ਰੂਪ 'ਚ ਸਿਆਸੀ ਨਾਰਾਜ਼ਗੀ 'ਚ ਬਦਲਣ ਲੱਗਿਆ। ਤੇਲ ਸਬਸਿਡੀ 'ਚ ਕਟੌਤੀ, ਸਸਤੇ ਡਾਲਰ ਦੀ ਉਪਲਬਧਤਾ ਖਤਮ ਹੋਣ ਅਤੇ ਸੁਰੱਖਿਆ ਖਰਚ ਵਧਣ ਵਰਗੀਆਂ ਨੀਤੀਆਂ ਨੇ ਇੱਕ ਪਾਸੇ ਆਮ ਲੋਕਾਂ ਦੀ ਪਰੇਸ਼ਾਨੀ ਵਧਾਈ ਤਾਂ ਦੂਜੇ ਪਾਸੇ ਮਹਿੰਗਾਈ ਨੇ ਤਨਖਾਹਾਂ ਤੇ ਵੱਡਾ ਅਸਰ ਪਾਇਆ। ਰਾਸ਼ਟਰਪਤੀ ਮਸੂਦ ਤੋਂ ਲੋਕਾਂ ਨੂੰ ਆਸ ਸੀ ਕਿ ਉਹ ਅਰਥਚਾਰੇ ਨੂੰ ਸਥਿਰ ਕਰਨਗੇ, ਪਰ ਇਹ ਹੋ ਨਾ ਸਕਿਆ। ਇਸ ਸਭ 'ਚ ਅਮਰੀਕਾ ਅਤੇ ਪੱਛਮੀ ਦੇਸ਼ਾਂ ਵੱਲੋਂ ਦਹਾਕਿਆਂ ਤੋਂ ਚੱਲੀਆਂ ਆ ਰਹੀਆਂ ਆਰਥਿਕ ਪਾਬੰਦੀਆਂ ਨੇ ਵੀ ਬਹੁਤ ਜ਼ਿਆਦਾ ਅਸਰ ਪਾਇਆ। ਇਸ ਦਾ ਨਤੀਜਾ ਇਹ ਹੋਇਆ ਕਿ ਆਰਥਿਕ ਅਸੰਤੁਸ਼ਟੀ ਵੱਡੇ ਪੱਧਰ ਤੇ ਪ੍ਰਦਰਸ਼ਨਾਂ 'ਚ ਬਦਲ ਗਈ। ਇਰਾਨ ਅੰਦਰ ਆਰਥਿਕ ਦਬਾਅ ਦੇ ਨਾਲ-ਨਾਲ ਬਾਹਰੀ ਮੋਰਚੇ ਤੇ ਵੀ ਅਮਰੀਕਾ, ਇਜ਼ਰਾਈਲ ਅਤੇ ਹੋਰ ਯੂਰਪੀ ਦੇਸ਼ਾਂ ਨੇ ਹਮਲਾਵਰ ਰਣਨੀਤੀ ਜ਼ਾਹਰ ਕੀਤੀ, ਜਿਸ ਦਾ ਮੁੱਖ ਟੀਚਾ ਇਰਾਨ 'ਚ ਸੱਤਾ ਤਬਦੀਲੀ ਸੀ। ਜੂਨ ਦੋ ਹਜ਼ਾਰ ਪੱਚੀ 'ਚ ਇਜ਼ਰਾਈਲ ਦੇ ਇਰਾਨ ਉੱਤੇ ਬਾਰਾਂ ਦਿਨਾਂ ਦੇ ਹਮਲੇ ਅਤੇ ਉਸ ਵਿੱਚ ਅਮਰੀਕਾ ਦੇ ਨਾਲ ਆਉਣ ਦਾ ਇਰਾਦਾ ਸਿਰਫ ਇਰਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਤਬਾਹ ਕਰਨ ਤੱਕ ਸੀਮਤ ਨਹੀਂ ਸੀ। ਉਹਨਾਂ ਹਮਲਿਆਂ ਦਾ ਅਸਲੀ ਉਦੇਸ਼ ਇਰਾਨ ਦੀ ਸੈਨਿਕ ਅਤੇ ਸਿਆਸੀ ਅਗਵਾਈ ਨੂੰ ਨਿਸ਼ਾਨਾ ਬਣਾਉਣਾ ਸੀ, ਤਾਂ ਜੋ ਇਰਾਨੀ ਸੱਤਾ ਨੂੰ ਅਸਥਿਰ ਕੀਤਾ ਜਾ ਸਕੇ ਤੇ ਇਰਾਨ 'ਚ ਸੱਤਾ ਤਬਦੀਲ ਕੀਤੀ ਜਾ ਸਕੇ। ਜੂਨ ਦੋ ਹਜ਼ਾਰ ਪੱਚੀ ਦੀਆਂ ਰਿਪੋਰਟਾਂ ਤੋਂ ਪਤਾ ਲੱਗਦਾ ਕਿ ਇਜ਼ਰਾਈਲ ਨੇ ਬਹੁਤ ਸਾਰੀਆਂ ਥਾਵਾਂ ਤੇ ਅਜਿਹੇ ਹਮਲੇ ਕੀਤੇ ਜਿਸ ਕਰਕੇ ਇਰਾਨ ਨੂੰ ਵੱਡਾ ਨੁਕਸਾਨ ਹੋਵੇ ਤੇ ਨਾਲ ਹੀ ਉੱਥੋਂ ਦੇ ਵੱਡੇ ਆਗੂਆਂ ਨੂੰ ਹਮਲਿਆਂ 'ਚ ਨਿਸ਼ਾਨਾ ਬਣਾਇਆ ਗਿਆ। ਇਹ ਸਾਰੇ ਦੇ ਬਾਵਜੂਦ ਵੀ ਇਰਾਨ ਨੇ ਇਜ਼ਰਾਈਲ ਅਤੇ ਕਤਰ 'ਚ ਅਮਰੀਕੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਸਮਰੱਥਾ ਬਣਾਈ ਰੱਖੀ, ਯਾਨੀ ਇਰਾਨ ਜਵਾਬ ਦਿੰਦਾ ਰਿਹਾ ਅਮਰੀਕਾ ਤੇ ਇਜ਼ਰਾਈਲ ਦਾ। ਉਸ ਲੜਾਈ ਅਤੇ ਉਸ ਤੋਂ ਬਾਅਦ ਦੀਆਂ ਘਟਨਾਵਾਂ ਵਿੱਚ ਇਰਾਨ ਦੇ ਕਈ ਉੱਚ ਫੌਜੀ ਅਤੇ ਸੁਰੱਖਿਆ ਅਧਿਕਾਰੀਆਂ ਉੱਤੇ ਹਮਲਿਆਂ ਨੇ ਇਸ ਧਾਰਨਾ ਨੂੰ ਹੋਰ ਮਜ਼ਬੂਤ ਕੀਤਾ ਕਿ ਅਸਲ ਨਿਸ਼ਾਨਾ ਸੱਤਾ ਤਬਦੀਲੀ ਹੈ, ਨਾ ਕਿ ਸਿਰਫ ਇਰਾਨ ਦੀ ਫੌਜੀ ਤਾਕਤ ਨੂੰ ਕਮਜ਼ੋਰ ਕਰਨਾ। ਇਸ ਦੇ ਬਾਵਜੂਦ ਇਰਾਨ ਦੇ ਸਿਖਰਲੇ ਸਿਆਸੀ ਆਗੂ ਅਤੇ ਸੱਤਾ ਪ੍ਰਬੰਧ ਪੂਰੀ ਤਰ੍ਹਾਂ ਢਹਿ ਢੇਰੀ ਨਹੀਂ ਹੋਏ। ਦੂਜੇ ਪਾਸੇ ਦੇਖੀਏ ਤਾਂ ਅਠਾਈ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਹੋਏ ਪ੍ਰਦਰਸ਼ਨਾਂ ਦੀ ਚੰਗਿਆੜੀ ਪਹਿਲਾਂ ਸਿਰਫ ਆਰਥਿਕ ਸੀ, ਪਰ ਬਹੁਤ ਛੇਤੀ ਇਹ ਅੰਦੋਲਨ ਸਿਆਸੀ ਨਾਅਰਿਆਂ ਅਤੇ ਸੱਤਾ ਵਿਰੋਧੀ ਮੰਗਾਂ 'ਚ ਬਦਲ ਗਿਆ। ਤਹਿਰਾਨ ਦੇ ਗ੍ਰੈਂਡ ਬਾਜ਼ਾਰਾਂ ਅਤੇ ਹੋਰ ਪ੍ਰਮੁੱਖ ਬਾਜ਼ਾਰਾਂ ਦੀਆਂ ਹੜਤਾਲਾਂ ਨੇ ਇਤਿਹਾਸਕ ਤੌਰ ਤੇ ਸੱਤਾ ਦੇ ਸਮਰਥਕ ਮੰਨੇ ਜਾਣ ਵਾਲੇ ਵਪਾਰੀ ਵਰਗ 'ਚ ਵੀ ਰੋਸ ਨੂੰ ਸਾਹਮਣੇ ਲਿਆ ਦਿੱਤਾ। ਵਿਰੋਧ ਦੀ ਇਸ ਲਹਿਰ 'ਚ ਦੋ ਹਜ਼ਾਰ ਬਾਈ ਦੇ ਮਾਸ਼ਾ ਅਮੀਨੀ ਅੰਦੋਲਨ ਦੀ ਯਾਦ, ਲਗਾਤਾਰ ਦਮਨ, ਊਰਜਾ ਸੰਕਟ ਅਤੇ ਜੀਵਨ ਪੱਧਰ 'ਚ ਗਿਰਾਵਟ ਵਰਗੇ ਤੱਤ ਜੁੜੇ ਹੋਏ ਸੀ, ਜਿਸ ਨਾਲ ਨਾਅਰਿਆਂ ਦੀ ਭਾਸ਼ਾ ਸਿੱਧੀ ਸੱਤਾ ਤਬਦੀਲੀ ਤੱਕ ਪਹੁੰਚ ਗਈ। ਇਸ ਦੇ ਨਾਲ ਹੀ ਇਰਾਨ ਦੇ ਇਲਜ਼ਾਮਾਂ ਤੇ ਵੱਖਰੋ ਵੱਖਰੇ ਵਿਸ਼ਲੇਸ਼ਣਕਾਰਾਂ ਨੇ ਇਹ ਤਰਕ ਉਭਾਰਿਆ ਕਿ ਅਮਰੀਕੀ ਸੀ ਆਈ ਏ, ਇਜ਼ਰਾਈਲੀ ਮੋਸਾਦ ਅਤੇ ਵਿਦੇਸ਼ 'ਚ ਸਥਿਤ ਵਿਰੋਧੀਆਂ ਦੇ ਨੈਟਵਰਕਾਂ ਨੇ ਪ੍ਰਦਰਸ਼ਨਾਂ 'ਚ ਘੁਸਪੈਠ ਕਰਕੇ ਹਿੰਸਾ, ਤੋੜਫੋੜ ਅਤੇ ਸੁਰੱਖਿਆ ਕਰਮੀਆਂ ਤੇ ਹਮਲਿਆਂ ਨੂੰ ਠੋਸ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਕੁਰਦ ਅਤੇ ਬਲੋਚ ਬਹੁਗਿਣਤੀ ਇਲਾਕਿਆਂ ਵਿੱਚ ਪਹਿਲਾਂ ਹੀ ਐਕਟਿਵ ਹਥਿਆਰਬੰਦ ਗਰੁੱਪਾਂ ਦੇ ਹਮਲਿਆਂ, ਸਰਹੱਦ ਪਾਰ ਟਿਕਾਣਿਆਂ ਅਤੇ ਸੋਸ਼ਲ ਮੀਡੀਆ ਦੇ ਚਲਾਏ ਕੂੜ ਪ੍ਰਚਾਰ ਦੇ ਕੈਂਪੇਨਾਂ ਨੂੰ ਵੀ ਇਸ ਹਾਈਬ੍ਰਿਡ ਸੰਘਰਸ਼ ਦੀਆਂ ਕੜੀਆਂ ਵਜੋਂ ਦੇਖਿਆ ਜਾ ਰਿਹਾ, ਜਿੱਥੇ ਆਰਥਿਕ ਰੋਸ ਨੂੰ ਬਾਹਰੀ ਖੁਫੀਆ ਏਜੰਸੀਆਂ ਤੇ ਸਿਆਸੀ ਏਜੰਡਿਆਂ ਨਾਲ ਜੋੜਿਆ ਗਿਆ। ਇਰਾਨ 'ਚ ਵਿਰੋਧ ਪ੍ਰਦਰਸ਼ਨ ਦੀ ਇਸ ਲਹਿਰ ਦੇ ਦੌਰਾਨ ਇਨਫੋਰਮੇਸ਼ਨ ਵਾਰ ਨੂੰ ਫੈਸਲਾਕੁਨ ਮੋਰਚਾ ਬਣ ਕੇ ਉਭਾਰਿਆ, ਜਿਸ 'ਚ ਇੰਟਰਨੈਟ ਤੇ ਪਾਬੰਦੀ, ਸੈਟੇਲਾਈਟ ਇੰਟਰਨੈਟ, ਕੂੜ ਪ੍ਰਚਾਰ ਅਤੇ ਮਨੋਵਿਗਿਆਨਕ ਕੈਂਪੇਨ ਦੀ ਕੇਂਦਰੀ ਭੂਮਿਕਾ ਰਹੀ। ਪੱਛਮੀ ਮੀਡੀਆ ਤੇ ਬਾਹਰ ਬੈਠੇ ਵਿਰੋਧੀ ਆਗੂਆਂ ਨੇ ਸੋਸ਼ਲ ਮੀਡੀਆ ਤੇ ਸੈਟੇਲਾਈਟ ਚੈਨਲਾਂ ਦੇ ਜ਼ਰੀਏ ਸੱਤਾ ਦੇ ਢਹਿਣ ਦੀ ਕਹਾਣੀ ਨੂੰ ਹਵਾ ਦਿੱਤੀ, ਜਦਕਿ ਇਰਾਨ ਨੇ ਇਸ ਨੂੰ ਇੱਕ ਮਨੋਵਿਗਿਆਨਕ ਅਤੇ ਸਾਈਬਰ ਯੁੱਧ ਵਜੋਂ ਲਿਆ। ਰਿਪੋਰਟਾਂ ਦੇ ਮੁਤਾਬਕ ਵਿਰੋਧ ਪ੍ਰਦਰਸ਼ਨਾਂ ਦੀਆਂ ਤਸਵੀਰਾਂ ਅਤੇ ਵੀਡੀਓ ਭੇਜਣ ਲਈ ਲੋਕਾਂ ਨੇ ਸਟਾਰਲਿੰਕ ਟਰਮੀਨਲਾਂ ਦੀ ਵੱਡੇ ਪੱਧਰ ਤੇ ਵਰਤੋਂ ਕੀਤੀ, ਜਿਸ ਨਾਲ ਸਰਕਾਰੀ ਕਿਲ ਸਵਿਚ ਅਤੇ ਇੰਟਰਨੈਟ ਬੰਦ ਕਰਨ ਦੀ ਰਣਨੀਤੀ ਕਾਮਯਾਬ ਨਾ ਹੋ ਸਕੀ। ਹਾਲਾਂਕਿ ਇਰਾਨ ਨੇ ਇਸ ਦੇ ਜਵਾਬ 'ਚ ਫੌਜੀ ਪੱਧਰ ਦੀਆਂ ਜੈਮਿੰਗ ਤਕਨੀਕਾਂ ਦੀ ਵਰਤੋਂ ਕਰਕੇ ਸਟਾਰਲਿੰਕ ਟ੍ਰੈਫਿਕ ਦਾ ਅੱਸੀ ਫੀਸਦੀ ਤੋਂ ਵੱਧ ਹਿੱਸਾ ਪ੍ਰਭਾਵਿਤ ਕੀਤਾ, ਜਿਸ ਨੂੰ ਮਾਹਰ ਚੀਨ ਅਤੇ ਰੂਸ ਦੀ ਸੰਭਾਵਿਤ ਤਕਨੀਕੀ ਸਹਾਇਤਾ ਨਾਲ ਜੋੜ ਕੇ ਦੇਖ ਰਹੇ ਨੇ। ਇਸ 'ਚ ਕੋਈ ਦੋ ਰਾਏ ਨਹੀਂ ਕਿ ਇਸ ਪੂਰੇ ਮਸਲੇ 'ਚ ਰੂਸ ਅਤੇ ਚੀਨ ਨੇ ਇਰਾਨ ਦੀ ਅੰਦਰ ਖਾਤੇ ਵੱਡੇ ਪੱਧਰ ਤੇ ਮਦਦ ਕੀਤੀ ਹੈ। ਯਾਨੀ ਵੈਨਜ਼ੂਏਲਾ ਤੋਂ ਬਾਅਦ ਰੂਸ ਤੇ ਚੀਨ ਕੋਈ ਵੀ ਅਜਿਹਾ ਰਿਸਕ ਨਹੀਂ ਲੈਣਾ ਚਾਹੁੰਦੇ ਕਿ ਅਮਰੀਕਾ ਕਿਤੇ ਵੀ ਜਾ ਕੇ ਡਾਇਰੈਕਟ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਚਲਾਵੇ। ਦੂਜੇ ਪਾਸੇ ਇਰਾਨ ਸਰਕਾਰ ਨੇ ਇਸ ਦੇ ਨਾਲ ਹੀ I R G C, ਬਾਸਿਜ ਅਤੇ ਰੈਗੂਲਰ ਫੌਜਾਂ ਨੂੰ ਸੜਕਾਂ ਤੇ ਉਤਾਰਿਆ। ਪ੍ਰਦਰਸ਼ਨਾਂ ਦੇ ਇੱਕ ਹਿੱਸੇ ਨੂੰ ਦਹਿਸ਼ਤਗਰਦ ਗਤੀਵਿਧੀਆਂ ਕਿਹਾ ਗਿਆ ਅਤੇ ਵੱਡੇ ਪੱਧਰ ਤੇ ਸਰਕਾਰ ਦੇ ਹੱਕ 'ਚ ਰੈਲੀਆਂ ਕਰਵਾਈਆਂ ਗਈਆਂ, ਜਿਨ੍ਹਾਂ 'ਚ ਵੱਖੋ ਵੱਖਰੇ ਜਾਤੀ ਸਮੂਹ, ਖਾਸ ਕਰਕੇ ਅਜ਼ਾਇਰੀ ਇਰਾਨੀਆਂ ਦੀ ਹਿੱਸੇਦਾਰੀ ਨੂੰ ਪ੍ਰਮੁੱਖਤਾ ਨਾਲ ਦਿਖਾਇਆ ਗਿਆ, ਤਾਂ ਕਿ ਦੁਨੀਆ ਨੂੰ ਇਹ ਦਿਖਾਇਆ ਜਾ ਸਕੇ ਕਿ ਇਰਾਨ ਡਾਇਵਰਸਿਟੀ ਦਾ, ਵਿਭਿੰਨਤਾ ਦਾ ਕਿੰਨਾ ਵੱਡਾ ਆਸ਼ਿਕ ਹੈ ਅਤੇ ਉਹ ਸਭ ਨੂੰ ਸਪੇਸ ਦਿੰਦਾ ਹੈ ਤੇ ਇਰਾਨ 'ਚ ਸਭ ਕੁਝ ਠੀਕ ਠਾਕ ਹੈ, ਸਾਰੇ ਭਾਈਚਾਰੇ, ਸਾਰੀਆਂ ਜਾਤਾਂ, ਸਾਰੀਆਂ ਨਸਲਾਂ ਉਹਨਾਂ ਦੇ ਨਾਲ ਨੇ। ਬਹੁਤ ਸਾਰੇ ਆਜ਼ਾਦ ਅਤੇ ਇਜ਼ਰਾਈਲੀ ਵਿਸ਼ਲੇਸ਼ਕਾਂ ਅਨੁਸਾਰ ਇਰਾਨ ਦੇ ਸੁਰੱਖਿਆ ਤੰਤਰ 'ਚ ਫਿਲਹਾਲ ਕਿਸੇ ਵੀ ਵੱਡੀ ਟੁੱਟ ਭੱਜ ਦਾ ਕੋਈ ਸੰਕੇਤ ਦਿਖਾਈ ਨਹੀਂ ਦਿੱਤਾ। ਯਾਨੀ ਬਹੁਤ ਸਾਰੇ ਵਿਸ਼ਲੇਸ਼ਕ ਕਹਿ ਰਹੇ ਨੇ ਕਿ ਇਰਾਨ 'ਚ ਜੋ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਉਹ ਨਹੀਂ ਹੋਇਆ। ਪੱਛਮੀ ਅਤੇ ਇਜ਼ਰਾਈਲੀ ਵਿਸ਼ਲੇਸ਼ਕਾਂ ਦੀ ਇੱਕ ਗੱਲ ਇਹ ਵੀ ਸਾਹਮਣੇ ਆਈ ਕਿ ਜਿੰਨੇ ਵੀ ਵਿਰੋਧ ਪ੍ਰਦਰਸ਼ਨ ਇਰਾਨ 'ਚ ਹੋਏ, ਉਹਨਾਂ ਦਾ ਕੋਈ ਵੀ ਸਾਂਝਾ ਆਗੂ ਨਹੀਂ ਉੱਭਰਿਆ ਜਿਹੜਾ ਅਯਾਤੁੱਲਾ ਖਮੇਨੀ ਨੂੰ ਟੱਕਰ ਦੇ ਸਕੇ ਜਾਂ ਉੱਥੋਂ ਦੀ ਸਰਕਾਰ ਨੂੰ ਟੱਕਰ ਦੇ ਸਕੇ। ਇਸ ਤਰ੍ਹਾਂ ਦਾ ਕੋਈ ਵੀ ਬੰਦਾ ਉੱਭਰ ਕੇ ਨਹੀਂ ਆਇਆ। ਰਜ਼ਾ ਪਹਿਲਵੀ ਸਮੇਤ ਕਈ ਦੇਸ਼ਾਂ ਚੋਂ ਬਾਹਰੀ ਆਗੂ ਸੰਕੇਤਕ ਹਾਜ਼ਰੀ ਤਾਂ ਜ਼ਰੂਰ ਦਰਜ ਕਰਾਉਂਦੇ ਰਹੇ, ਪਰ ਦੇਸ਼ ਦੇ ਅੰਦਰ ਜਥੇਬੰਦਕ ਕਮਾਂਡ ਅਤੇ ਇਕਜੁੱਟ ਰਣਨੀਤੀ ਦੀ ਕਮੀ ਬਿਲਕੁਲ ਬਣੀ ਰਹੀ। ਦੂਜੇ ਪਾਸੇ ਖੇਤਰੀ ਯੁੱਧਾਂ ਦੇ ਮਾਹਰ ਵਿਸ਼ਲੇਸ਼ਕ ਕਹਿ ਰਹੇ ਨੇ ਕਿ ਨੇੜਲੇ ਭਵਿੱਖ 'ਚ ਇਰਾਨ ਵੱਲੋਂ ਇਜ਼ਰਾਈਲ ਜਾਂ ਅਮਰੀਕਾ ਦੇ ਵਿਰੁੱਧ ਨਵੇਂ ਮੋਰਚੇ ਖੋਲ੍ਹਣ 'ਚ ਕੋਈ ਦਿਲਚਸਪੀ ਦਿਖਾਈ ਨਹੀਂ ਦਿੰਦੀ। ਮੁੱਢਲਾ ਜ਼ੋਰ ਅੰਦਰੂਨੀ ਸਥਿਰਤਾ ਅਤੇ ਨੁਕਸਾਨ ਨੂੰ ਕੰਟਰੋਲ ਕਰਨ ਤੇ ਹੋਏਗਾ। ਸਾਊਦੀ ਅਰਬ, ਕਤਰ, ਤੁਰਕੀ ਅਤੇ ਖੇਤਰੀ ਦੇਸ਼ ਵੀ ਪੱਛਮੀ ਏਸ਼ੀਆ ਨੂੰ ਯੁੱਧ ਅਤੇ ਅਸਥਿਰਤਾ ਦੇ ਨਵੇਂ ਦੌਰ 'ਚ ਧੱਕਣ ਦੇ ਉਲਟ ਨੇ। ਇਹ ਦੇਸ਼ ਅਮਰੀਕਾ ਉੱਤੇ ਲਗਾਤਾਰ ਦਬਾਅ ਬਣਾ ਰਹੇ ਨੇ ਕਿ ਇਰਾਨ ਉੱਤੇ ਹਮਲਾ ਨਹੀਂ ਕਰਨਾ ਚਾਹੀਦਾ। ਦੂਜੇ ਪਾਸੇ ਟਰੰਪ ਪ੍ਰਸ਼ਾਸਨ ਅਤੇ ਇਜ਼ਰਾਈਲ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਇਹ ਸਪਸ਼ਟ ਪਤਾ ਲੱਗਦਾ ਹੈ ਕਿ ਇਰਾਨ ਉੱਤੇ ਦਬਾਅ ਘੱਟ ਹੋਣ ਦੀ ਥਾਂ ਵੱਧਦੇ ਰਹਿਣ ਦੀ ਸੰਭਾਵਨਾ ਜ਼ਿਆਦਾ ਹੈ, ਚਾਹੇ ਉਹ ਆਰਥਿਕ ਪਾਬੰਦੀਆਂ ਹੋਣ, ਕੂਟਨੀਤਿਕ ਪੱਧਰ ਹੋਵੇ ਜਾਂ ਫਿਰ ਅਲੱਗ-ਅਲੱਗ ਥਾਵਾਂ ਦੇ ਉੱਤੇ ਸੀਮਤ ਫੌਜੀ ਕਾਰਵਾਈਆਂ ਜਾਂ ਫਿਰ ਇਨਫੋਰਮੇਸ਼ਨ ਵਾਰ ਇਰਾਨ ਦੇ ਖਿਲਾਫ ਚੱਲਦੀ ਰਹੇ। ਇਹਨਾਂ ਪੂਰੇ ਪ੍ਰਦਰਸ਼ਨਾਂ ਦੇ ਦੌਰਾਨ ਇਰਾਨ ਦੇ ਵਿਦੇਸ਼ ਮੰਤਰੀ ਅਤੇ ਹੋਰ ਆਗੂਆਂ ਨੇ ਦੁਨੀਆ ਜਾਂ ਅਮਰੀਕਾ ਨੂੰ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਦੇਸ਼ ਯੁੱਧ ਨਹੀਂ ਚਾਹੁੰਦਾ, ਪਰ ਇਰਾਨ ਕਿਸੇ ਵੀ ਹਾਲਤ ਲਈ ਤਿਆਰ ਹੈ। ਗੱਲਬਾਤ ਸਿਰਫ ਸਨਮਾਨਯੋਗ ਸਹਿਮਤੀ ਨਾਲ ਹੋ ਸਕਦੀ ਹੈ, ਉਹ ਸ਼ਰਤਾਂ ਹੋਣ ਜਿਨ੍ਹਾਂ ਦੇ ਆਧਾਰ ਦੇ ਉੱਤੇ ਗੱਲਬਾਤ ਹੋ ਸਕਦੀ ਹੈ, ਨਹੀਂ ਤਾਂ ਇਰਾਨ ਜੰਗ ਲਈ ਵੀ ਤਿਆਰ ਹੈ। ਅੰਤ 'ਚ ਜੇ ਸਾਰੀਆਂ ਘਟਨਾਵਾਂ ਦਾ ਵਿਸ਼ਲੇਸ਼ਣ ਕਰੀਏ ਜਾਂ ਉਹਨਾਂ ਨੂੰ ਨੇੜਿਓਂ ਦੇਖੀਏ ਤਾਂ ਇਹੀ ਲੱਗਦਾ ਕਿ ਇਹ ਕੋਈ ਫੈਸਲਾ ਕੁਨ ਅੰਤ ਨਹੀਂ ਆ, ਇਹ ਐਕਸਪੈਰੀਮੈਂਟਾਂ ਦਾ ਦੌਰ ਆ। ਅਮਰੀਕਾ, ਇਜ਼ਰਾਈਲ ਐਕਸਪੈਰੀਮੈਂਟ ਕਰ ਰਹੇ ਨੇ। ਹਲੇ ਉਹਨਾਂ ਨੇ ਇਰਾਨ 'ਚ ਸੱਤਾ ਤਬਦੀਲੀ ਦੀ ਗੱਲ ਰੋਕੀ ਨਹੀਂ ਹੈ, ਉਹਨਾਂ ਨੇ ਇਹ ਕੁਝ ਸਮੇਂ ਲਈ ਛੱਡੀ ਹੈ ਤਾਂ ਕਿ ਵਾਟਰ ਟੈਸਟ ਕੀਤਾ ਜਾ ਸਕੇ। ਦੂਜੇ ਪਾਸੇ ਜੇ ਇਰਾਨ ਦੀ ਸੱਤਾ ਨੂੰ ਦੇਖੀਏ ਜਾਂ ਅਯਾਤੁੱਲਾ ਖਮੇਨੀ ਨੂੰ ਦੇਖੀਏ ਤਾਂ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਦਬਾਅ ਇਹ ਹੈ ਕਿ ਉਹ ਆਪਣੇ ਦੇਸ਼ 'ਚ ਆਪਣੇ ਆਪ ਨੂੰ ਮੁੜ ਸਥਾਪਿਤ ਕਿਵੇਂ ਕਰਨ ਤੇ ਲੋਕਾਂ ਦਾ ਭਰੋਸਾ ਕਿਵੇਂ ਜਿੱਤਣ।